ਡੇਰਾ ਬਾਬਾ ਨਾਨਕ ਸ਼੍ਰੀ ਕਰਤਾਰਪੁਰ ਸਾਹਿਬ ਕੌਰੀਡੋਰ ਤੇ ਧੁੱਸੀ 'ਚ ਪਿਆ ਪਾੜ, ਪਾਣੀ ਵੜਿਆ ਖੇਤਾਂ 'ਚ, ਲੋਕ ਹੋਏ ਪਰੇਸ਼ਾਨ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਸਥਿਤੀ ਇਹ ਆ ਜੀ, ਪਹਿਲਾਂ ਤੇ ਪਾਣੀ ਜਿਹੜਾ ਵਾ ਬਿਲਕੁਲ ਨਾਰਮਲ ਸੀ, ਤਾਰਾਂ ਦੇ ਥੱਲੇ ਸੀ ਚਾਰ ਵਜੇ ਤੱਕ। ਹੌਲੀ ਹੌਲੀ ਵਧਣਾ ਚਾਲੂ ਹੋਇਆ ਹੈ ਪਾਣੀ।
ਹਾਂਜੀ।
ਸ਼ਾਮ ਪੈਂਦਿਆਂ ਨੌਂ ਵਜੇ ਤੱਕ ਇਹ ਤਾਰਾਂ ਤੋਂ ਪਾਰ ਹੋ ਗਿਆ। ਹਾਂਜੀ, ਦਸ ਵਜੇ ਤੱਕ ਧੂਸੀ ਦਾ ਲੈਵਲ ਬਿਲਕੁਲ ਬਿਲਕੁਲ ਲੈਵਲ ਤੇ ਹੋ ਗਿਆ ਜੀ। ਜਿੰਨੇ ਚਿਰ ਨੂੰ ਜਿਹੜੇ ਫੌਜ ਨੇ ਮੋਰਚੇ ਪੁੱਟੇ ਸੀ, ਉਹਨਾਂ ਨੂੰ ਕਵਰ ਕਰਨ ਦੇ ਹਾਂ, ਉਹਨਾਂ ਦੀ ਮਿੱਟੀ ਪਾਉਣ ਦੇ ਹਾਂ, ਉਹਨਾਂ ਦੇ ਵਿੱਚ ਬੋਰੀਆਂ ਭਰ ਕੇ ਲਾਉਣ ਦੇ ਹਾਂ। ਉਧਰੋਂ ਕਵਰ ਕਰਦਿਆਂ ਕਰਦਿਆਂ ਜਿਹੜਾ ਕੋਰੀਡੋਰ ਪੁਲ ਦੇ ਥੱਲੇ ਆ, ਉੱਥੋਂ ਪਾੜ ਪੈ ਗਿਆ। ਮੀਂਹ ਆਉਣ ਕਰਕੇ ਸੰਗਤ ਵਾਪਸ ਆ ਗਈ। ਉਹ ਪਾੜ ਮੁੜ ਕੇ ਰੁਕਿਆ ਹੀ ਨਹੀਂ ਆ, ਉਹ ਤੇ ਹੁਣ ਬਰਬਾਦੀ ਦਾ ਕਾਰਨ ਬਣ ਗਿਆ ਜੀ।
ਇਹ ਪਾੜ ਕਿੰਨੇ ਵਜੇ ਸ਼ੁਰੂ ਹੋਇਆ?
ਇਹ ਸਵਾ ਇੱਕ ਵਜੇ ਜੀ।
ਤੁਸੀਂ ਉਸ ਟਾਈਮ ਉੱਥੇ ਮੌਜੂਦ ਸੀ?
ਉਹ ਉੱਥੇ ਮੌਜੂਦ ਸਾਂ ਜੀ। ਲਾਸਟ ਤੇ ਅਸੀਂ ਕੋਈ ਸਾਡਾ ਦੋ ਟਰੈਕਟਰ ਸੀ ਪਿੰਡ ਦੇ, ਅਸੀਂ ਪੰਜਾਹ ਜਾਣੇ ਹਾਂ, ਪਰ ਸਾਡੇ ਕੋਲ ਨਹੀਂ ਪੁਲ ਦੇ ਥੱਲੇ ਨਾ ਟਰੈਕਟਰ ਵੜਦਾ ਸੀ, ਨਾ ਉੱਥੇ ਬੋਰੀਆਂ ਲੱਗਦੀਆਂ ਸੀ। ਫਿਰ ਸਾਰਿਆਂ ਜਾਣਿਆਂ ਨੂੰ ਉੱਥੋਂ ਸਾਡੀ ਵਾਪਿਸ ਨਾ ਜਾਣ ਦੇ ਬਾਵਜੂਦ ਅਸੀਂ ਸਾਰੇ ਜਾਣੇ ਫਿਰ ਭੱਜੇ ਵੇ।
ਤੁਸੀਂ ਕੋਈ ਪ੍ਰਸ਼ਾਸਨ ਨੂੰ ਅਪੀਲ ਨਹੀਂ ਕੀਤੀ?
ਉਸ ਟਾਈਮ ਸਵਾ ਇੱਕ ਵਜੇ ਕਿੰਨੇ ਪ੍ਰਸ਼ਾਸਨ ਨੇ ਕੀ ਕਰਨਾ ਸੀ ਸਾਨੂੰ, ਕਿਸੇ ਨੇ ਕੀ ਕੋਈ ਉਹ ਸਵਾ ਇੱਕ ਵਜੇ ਕੋਈ ਉੱਥੇ ਕੋਈ ਨਹੀਂ ਸੀ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਉਸ ਟਾਈਮ ਨਹੀਂ ਪਹੁੰਚਿਆ?
ਸਾਰੇ ਜਾਣੇ ਜਦੋਂ ਮੀਂਹ ਲੱਥਾ ਹੈ, ਸਾਰੇ ਜਾਣੇ ਆਪੋ ਆਪਣੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤੇ ਇਹੋ ਹੀ ਹੈ ਜੀ, ਜੋ ਮੰਗ ਕੀ ਕਰਨੀ ਆ ਅਸੀਂ, ਜੋ ਸਾਡਾ ਨੁਕਸਾਨ ਹੋਣਾ ਉਹ ਤਾਂ ਕਿਸੇ ਕੋਲ ਭਰਪਾਈ ਤੇ ਹੋਣੀ ਨਹੀਂ। ਸਰਕਾਰਾਂ ਦੇ ਸਰਕਾਰਾਂ ਤੇ ਕੀ ਆਸ ਰੱਖ ਸਕਦੇ ਹਾਂ, ਜਿਹੜਾ ਨੁਕਸਾਨ ਹੋਣਾ ਉਹ ਤੇ ਹੋ ਗਿਆ।
ਹਾਂਜੀ, ਸਾਨੂੰ ਵੀ ਹੁਣੇ ਹੀ ਪਤਾ ਲੱਗਾ ਜੀ, ਦਸ ਪੰਦਰਾਂ ਮਿੰਟ ਹੋਏ ਆ ਤੇ ਆਪਾਂ ਪਿੰਡੋਂ ਚੱਲ ਕੇ ਆਏ ਆ। ਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਜੀ, ਕੱਲ੍ਹ ਪਰਸੋਂ ਦਾ ਹੀ ਇਹ ਪਤਾ ਸੀ ਵੀ ਇਹ ਨੁਕਸਾਨ ਹੋ ਜਾਣਾ ਵਾ ਇੰਨੇ ਪਿੰਡਾਂ ਦਾ। ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਸੀ ਜੀ। ਜੇ ਬੰਨ੍ਹ ਟੁੱਟ ਗਿਆ ਤੇ ਇਹਨਾਂ ਪਿੰਡਾਂ ਦਾ ਰੱਤਰ ਛੱਤਰ ਤੋਂ ਲੈ ਕੇ ਜੂੰ ਠਾਹ ਨੂੰ ਬੜਾ ਨੁਕਸਾਨ ਜ਼ਿਆਦਾ ਹੋਏਗਾ ਜੀ ਇਹਨਾਂ ਪਿੰਡਾਂ ਦਾ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਹੁਣ ਵੀ ਇੱਥੇ ਪਹੁੰਚ ਕੇ ਤੇ ਆਪਣਾ ਜ਼ਿੰਮੇਵਾਰੀ ਸਮਝਣ। ਤੇ ਲੋਕ ਭੱਜੇ ਫਿਰਨ ਦੇ ਜੀ ਲਾਗੇ ਚਾਗੇ ਦੇ ਲੋਕਾਂ ਬੜਾ ਯਤਨ ਕੀਤਾ, ਕਈ ਥਾਵਾਂ ਤੋਂ ਧੁੱਸੀਆਂ ਬੈਠੀਆਂ ਲੋਕਾਂ ਨੇ ਬੱਧੀਆਂ ਨੇ। ਤੇ ਪ੍ਰਸ਼ਾਸਨ ਦੀ ਨਹੀਂ ਆਪਾਂ ਕੋਈ ਵੀਡੀਓ ਵੇਖੀ ਆਈ ਵੀ ਪ੍ਰਸ਼ਾਸਨ ਬੰਨ੍ਹਣ ਡਿਆ। ਤੇ ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ।